ਆਪਾਂ ਯੂਪੀ ਬਿਹਾਰ ਦੀ ਇਹਨਾਂ ਦੀ ਗੱਲ ਕਰਦੇ ਨਾ, ਜੋ ਸਾਡੇ ਸ਼ਹਿਰ 'ਚ ਆ ਕੇ ਗੰਦ ਪਾ ਰਹੇ ਨੇ, ਕਦੇ ਇਹਨਾਂ ਦੇ ਸ਼ਹਿਰ ਜਾ ਕੇ ਦੇਖਿਓ। ਕੋਈ ਇਹ ਜਿਹੜਾ ਯੋਗੀ ਹੈ, ਜੇ ਇਹਨਾਂ ਦੇ ਕੋਈ ਆਪਣਾ ਇਹੋ ਜਿਹੇ ਕਰਤੂਤ ਕਰਦੇ ਨਾ, ਤਾਂ ਉਦੋਂ ਖੜ ਕੇ ਗੋਲੀ ਗੱਪੇ ਮਰਵਾ ਦਿੰਦਾ ਉਹ ਯੋਗੀ। ਕਿਉਂ ਅਸੀਂ ਕੁਝ ਕਰ ਨਹੀਂ ਸਕਦੇ ਇਹੋ ਜਿਹੀ ਚੀਜ਼? ਜੇ ਸਰਕਾਰ ਆਪਣੀ ਆਈ ਤੇ ਆਏ ਤਾਂ ਕੁਝ ਵੀ ਕਰ ਸਕਦੀ ਹੈ। ਮੋਹਾਲੀ ਇੱਕ ਡਿਵੈਲਪਡ ਸਿਟੀ ਹੈ ਤੇ ਡਿਵੈਲਪਡ ਸਿਟੀ 'ਚ ਆਪਾਂ ਕਹਿੰਦੇ ਕ੍ਰਾਈਮ ਘੱਟ ਹੁੰਦੇ ਆ, ਪਰ ਇਹ ਡਿਵੈਲਪਡ ਸਿਟੀ 'ਚ ਸਭ ਪਿੰਡਾਂ ਨਾਲੋਂ ਵੀ, ਪਿਛੜੇ ਏਰੀਆ ਨਾਲੋਂ ਵੀ ਵੱਧ ਕ੍ਰਾਈਮ ਹੋ ਰਹੇ ਨੇ। ਰੋਜ਼ ਕਿਸੇ ਦੇ ਗੋਲੀ ਵੱਜ ਜਾਂਦੀ ਹੈ, ਰੋਜ਼ ਕਿਰਪਾਨਾਂ ਵੱਜ ਜਾਂਦੀਆਂ, ਚੱਕ ਕੇ ਮੁੰਡੇ ਇਹਦੇ ਕੋਈ ਗਲਾ ਵੱਢ ਦਿੰਦਾ ਕਿਸੇ ਦਾ, ਕਦੇ ਸਨੈਚਿੰਗ ਹੋ ਰਹੀ ਹੈ। ਇਹਦਾ ਸਭ ਤੋਂ ਵੱਡਾ ਮੇਨ ਰੀਜ਼ਨ ਹੈ ਨਸ਼ਾ।
ਤੁਸੀਂ ਦੇਖ ਰਹੇ ਹੋ India5 news ਤੇ ਮੈਂ ਤੁਹਾਡੇ ਨਾਲ ਹਾਂ ਕ੍ਰਿਸ਼ ਵਰਮਾ। ਇਸ ਟਾਈਮ ਅਸੀਂ 67 ਦੀਆਂ ਲਾਈਟਾਂ ਤੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਦੀ ਬੋਡੀ, ਸਿਰਫ ਤੇ ਸਿਰਫ 16 ਜਾਂ 17 ਸਾਲ ਦਾ ਨੌਜਵਾਨ ਹੋਏਗਾ, ਤੇ ਨਾਲ ਇਹਦਾ ਇੱਕ ਦੋਸਤ ਸੀਗਾ ਜਿਹਨੂੰ ਹੋਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਇੱਕ ਗੱਲ ਕੀ ਸੀ, ਇੱਕ ਸਾਈਕਲ ਨੂੰ ਲੈ ਕੇ ਗੱਲ ਹੋਈ ਹੈ ਤੇ ਪ੍ਰਵਾਸੀਆਂ ਨੇ, 5 ਤੋਂ 7 ਬੰਦਿਆਂ ਪ੍ਰਵਾਸੀਆਂ ਨੇ ਮਿਲ ਕੇ ਇਹਨਾਂ ਤੇ ਚਾਕੂਆਂ ਨਾਲ ਹਮਲਾ ਕਰਕੇ ਇਹਨਾਂ ਨੂੰ ਮੌਤ ਦੇ ਘਾਟ ਉਤਾਰਤਾ, ਜਦ ਕਿ ਇਹਨਾਂ ਦੀ ਕੋਈ ਗਲਤੀ ਨਹੀਂ ਸੀ, ਨਾ ਤੇ ਇਹਨਾਂ ਦਾ ਕੋਈ ਲੜਾਈ ਝਗੜਾ ਸੀ। ਇਹ ਸਿਰਫ ਇੱਕ ਲੜਾਈ ਨੂੰ ਸੋਲਵ ਕਰਾਉਣ ਗਏ ਸੀਗੇ, ਜਿਹਨੂੰ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਹਨਾਂ ਦੇ ਫੈਮਿਲੀ ਮੈਂਬਰਸ ਤੇ ਆਪਣੇ ਸਿੱਖ ਨੌਜਵਾਨ ਸਾਰੀ ਪੀੜ੍ਹੀ ਇਸ ਟਾਈਮ ਇੱਥੇ ਬੈਠੀ ਹੈ, ਸਾਰੇ ਇਹਨਾਂ ਦੇ ਇਨਸਾਫ ਦੀ ਮੰਗ ਕਰ ਰਹੇ ਨੇ। ਇਸ ਟਾਈਮ ਮਰੇ ਨੂੰ ਘੱਟ ਤੋਂ ਘੱਟ ਵੀ 48 ਘੰਟੇ ਹੋ ਗਏ ਇਹਨਾਂ ਦੀ ਬੋਡੀ ਨੂੰ ਇੱਥੇ ਪਏ ਹੋਏ। ਇੱਕ ਬੋਡੀ ਇਹਨਾਂ ਦੀ ਇੱਥੇ ਹੈ ਤੇ ਇੱਕ ਬੋਡੀ ਇਹਨਾਂ ਦੀ ਹਸਪੀਟਲ ਦੇ ਵਿੱਚ ਪਈ ਹੈ। ਰਾਤ ਦੇ 12:30 ਵਜੇ ਦਾ ਟਾਈਮ ਹੈ ਤੇ ਅਸੀਂ ਇਸ ਟਾਈਮ ਚੌਂਕ 'ਚ ਬੈਠੇ ਹਾਂ, ਜਿੱਥੇ ਕਿ ਇਹ ਸਾਰੇ ਸਾਡੇ ਬੈਠੇ ਇਨਸਾਫ ਮੰਗ ਰਹੇ ਨੇ। ਸਾਡੇ ਨਾਲ ਇੱਕ ਹੋਰ ਮਿੱਤਰ ਨੇ, ਉਹਨਾਂ ਨੇ ਵੀ ਇਨਸਾਫ ਦੀ ਮੰਗ ਦੇ ਵਿੱਚ ਆਪਣੇ ਘਰ ਪਰਿਵਾਰ ਛੱਡ ਕੇ ਸਭ ਇੱਥੇ ਬੈਠੇ ਨੇ। ਭਾਈ, ਥੋੜਾ ਤੁਸੀਂ ਅੱਗੇ ਨੂੰ ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੇਖਦੇ ਹੋਵੋਗੇ ਕਿ ਹੁਣ ਜਿੱਦਾਂ ਸਾਨੂੰ ਇਹਨਾਂ ਨੇ ਕਿਹਾ ਵਾ ਕਿ ਜੋ ਵੀ ਇਹਨਾਂ ਨੇ ਕਿਹਾ ਹੈ ਕਿ ਉਹ ਠੀਕ ਹੈ ਕਿ ਵੋਟਰ ਕਾਰਡ ਇਹਨਾਂ ਦੇ ਕੈਂਸਲ ਹੋਣੇ ਚਾਹੀਦੇ, ਸਭ ਕੁਝ ਇਹਨਾਂ ਦਾ ਕੈਂਸਲ ਹੋਣਾ। ਤੁਸੀਂ ਇਹਨਾਂ ਨੂੰ ਕੀ ਕਹਿਣਾ ਚਾਹੋਗੇ? ਤੁਹਾਡੀ ਜੀ ਆਹ ਚੀਜ਼ਾਂ ਨੂੰ ਦੇਖ ਕੇ ਕੀ ਮੰਗ ਕੀ ਹੈ ਸਰਕਾਰ ਦੇ ਨਾਲ, ਉਹ ਕੀ ਕਹਿਣਾ ਚਾਹੋਗੇ ਤੁਸੀਂ ਇਹਨਾਂ ਨੂੰ?
ਦੇਖੋ, ਸਭ ਤੋਂ ਵੱਡੀ ਮੰਗ ਜੋ ਸਾਡੀ ਹੈ, ਤੁਸੀਂ ਵੀ ਨੌਜਵਾਨ ਹੋ, ਅਸੀਂ ਵੀ ਨੌਜਵਾਨ ਹਾਂ, ਸਾਨੂੰ ਤਾਂ ਇਸ ਟਾਈਮ ਵੀ ਸਾਡੇ ਮਾਂ-ਬਾਪ ਨੂੰ ਡਰ ਲੱਗਦਾ ਹੈ ਵੀ ਸਾਡਾ ਮੁੰਡਾ ਹੁਣ ਜਾ ਰਿਹਾ, ਕਿੱਥੇ ਜਾ ਰਿਹਾ, ਕਦੋਂ ਆਏਗਾ। ਆਹ ਦੇਖੋ, ਤੁਹਾਡੇ ਬੈਠੇ ਬੈਠੇ ਹੀ ਮੇਰੀ ਮਦਰ ਦੇ ਮੈਨੂੰ 12 ਫੋਨ ਆ ਗਏ ਕਿ ਮੈਨੂੰ ਮਦਰ ਵੀ ਇਸ ਟਾਈਮ ਪੁੱਛਦੀ, 8 ਵਜੇ ਤੋਂ ਬਾਅਦ ਫੋਨ ਆਉਣਾ ਸ਼ੁਰੂ ਹੋ ਜਾਂਦਾ ਵੀ ਪੁੱਤ ਤੂੰ ਠੀਕ ਹੈ, ਵੀ ਤੂੰ ਠੀਕ ਹੈ, ਵੀ ਤੂੰ ਆਪਣਾ ਧਿਆਨ ਰੱਖੀ, ਇਹ ਹਾਲਾਤ ਮਾੜੇ ਨੇ। ਤੇ ਮਾਂ ਦੇ ਡਰ 'ਚ, ਮਾਂ ਦੇ ਆਪਣੇ ਦਿਲ 'ਚ ਇੰਨਾ ਡਰ ਬੈਠ ਗਿਆ, ਠੀਕ ਹੈ। ਔਰ ਸਾਡੀ ਮੰਗ ਇਹ ਹੈ ਵੀ ਸਾਨੂੰ ਦੇਖੋ, ਲੋਕ ਬਾਹਰ ਕਿਉਂ ਭੱਜਦੇ ਆ?
ਬਾਹਰ ਇਸ ਲਈ ਭੱਜਦੇ ਕਿ ਕਹਿੰਦੇ ਇੰਡੀਆ ਹੁਣ ਸੇਫ ਨਹੀਂ ਰਿਹਾ ਤੇ ਪੰਜਾਬ ਹੁਣ ਅਨਸੇਫੈਸਟ ਏਰੀਆਜ਼ ਦੇ ਵਿੱਚੋਂ ਇੱਕ ਹੈ। ਕਿਉਂ? ਕਿਉਂਕਿ ਇੱਥੇ ਦੇ ਕਾਨੂੰਨ, ਜੋ ਕਾਨੂੰਨ ਦੀ ਵਿਵਸਥਾ ਹੈ, ਉਹ ਬਹੁਤ ਮਾੜੀ ਹੋ ਚੁੱਕੀ ਹੈ। ਆਪਾਂ ਯੂਪੀ ਬਿਹਾਰ ਦੀ ਇਹਨਾਂ ਦੀ ਗੱਲ ਕਰਦੇ ਨਾ, ਜੋ ਸਾਡੇ ਸ਼ਹਿਰ 'ਚ ਆ ਕੇ ਗੰਦ ਪਾ ਰਹੇ ਨੇ, ਕਦੇ ਇਹਨਾਂ ਦੇ ਸ਼ਹਿਰ ਜਾ ਕੇ ਦੇਖਿਓ, ਕੋਈ ਇਹ ਜਿਹੜਾ ਯੋਗੀ ਹੈ, ਜੇ ਇਹਨਾਂ ਦੇ ਕੋਈ ਆਪਣਾ ਇਹੋ ਜਿਹੇ ਕਰਤੂਤ ਕਰਦੇ ਨਾ, ਤਾਂ ਉਦੋਂ ਖੜ੍ਹ ਕੇ ਗੋਲੀ ਗੱਭੇ ਮਰਵਾ ਦਿੰਦਾ ਉਹ ਯੋਗੀ। ਕਿਉਂ? ਅਸੀਂ ਕੁਝ ਕਰ ਨਹੀਂ ਸਕਦੇ ਇਹੋ ਜਿਹੀ ਚੀਜ਼? ਜੇ ਸਰਕਾਰ ਆਪਣੀ ਆਈ ਤੇ ਆਏ ਤਾਂ ਕੁਝ ਵੀ ਕਰ ਸਕਦੀ ਹੈ। ਦੂਜੀ ਗੱਲ, ਜਿਹੜੇ ਪੁਲਿਸ ਅਫਸਰ ਨੇ, ਪੁਲਿਸ ਅਫਸਰ ਮੈਂ ਮੰਨਦਾ ਕਿ ਇਹ ਕਹਿ ਹਾਲੇ ਸਾਨੂੰ ਵਿਸ਼ਵਾਸ ਦਿਲਵਾ ਰਹੇ ਹੈ ਵੀ ਐਕਸ਼ਨ ਹੋ ਰਿਹਾ, ਪਰ ਜੇ ਐਕਸ਼ਨ ਹੋ ਰਿਹਾ ਤਾਂ ਭਲੇ ਮਾਨਸੋ ਦੱਸੋ ਕਿੱਥੇ ਹੋ ਰਿਹਾ, ਸਾਨੂੰ ਵੀ ਕੁਝ ਅਪਡੇਟ ਦੇਵੋ। ਆਹ ਮੁੰਡਾ ਦੇਖੋ, ਆਹ ਪਿੱਛੇ ਡੈੱਡ ਬੋਡੀ ਦੇਖੋ ਦੀ ਪਈ, ਇਹਦੇ ਕੀ ਕਸੂਰ ਹੈ ਯਾਰ? 3 ਦਿਨ ਹੋ ਗਏ ਵਿਚਾਰੇ ਨੂੰ ਵੀ ਇਹਨੇ, ਅਸੀਂ ਤਾਂ ਇਹ ਸੋਚਾਂਗੇ ਵੀ ਇਹਨੇ ਕੀ ਪਾਪ ਕਰਿਆ ਸੀਗਾ ਜਿਹੜਾ ਉਹਨੂੰ ਰੋਡ ਤੇ ਗੱਭੇ ਇਹਨੂੰ ਐਦਾਂ ਸਾਨੂੰ ਰੱਖਣਾ ਪਿਆ। ਅਸੀਂ ਤਾਂ ਇਹਦੇ ਭਾਈ ਦੇ ਇਨਸਾਫ ਲਈ ਬੈਠੇ ਹਾਂ। ਕੱਲ੍ਹ ਨੂੰ ਅੱਜ ਇੱਥੇ ਇਹ ਪਿਆ, ਕੱਲ੍ਹ ਨੂੰ ਅਸੀਂ ਪਵਾਂਗੇ, ਸਾਨੂੰ ਇਹ ਡਰ ਹੈ। ਨੌਜਵਾਨ ਪੀੜ੍ਹੀ ਇੱਥੇ ਬਹੁਤ, ਮਤਲਬ ਮੈਂ ਰੋਜ਼ ਇੱਕ ਨਾ ਇੱਕ ਕੇਸ ਦੇਖਦਾ ਮੋਹਾਲੀ ਦੇ ਵਿੱਚ ਵੀ। ਮੋਹਾਲੀ ਇੱਕ ਡਿਵਲਪਡ ਸਿਟੀ ਹੈ ਤੇ ਡਿਵਲਪਡ ਸਿਟੀ 'ਚ ਆਪਾਂ ਕਹਿੰਦੇ ਕ੍ਰਾਈਮ ਘੱਟ ਹੁੰਦੇ ਆ, ਪਰ ਇਹ ਡਿਵਲਪਡ ਸਿਟੀ 'ਚ ਪਿੰਡਾਂ ਨਾਲੋਂ ਵੀ, ਪਿਛੜੇ ਏਰੀਆ ਨਾਲੋਂ ਵੀ ਵੱਧ ਕ੍ਰਾਈਮ ਹੋ ਰਹੇ ਨੇ। ਰੋਜ਼ ਕਿਸੇ ਦੇ ਗੋਲੀ ਵੱਜ ਜਾਂਦੀ ਹੈ, ਰੋਜ਼ ਕਿਰਪਾਨਾਂ ਵੱਜ ਜਾਂਦੀਆਂ, ਚੱਕ ਕੇ ਮੁੰਡੇ ਇਹਦੇ ਕੋਈ ਗਲਾ ਵੱਢ ਦਿੰਦਾ ਕਿਸੇ ਦਾ, ਕਦੇ ਸਨੈਚਿੰਗ ਹੋ ਰਹੀ ਹੈ। ਇਹਦਾ ਸਭ ਤੋਂ ਵੱਡਾ ਮੇਨ ਰੀਜ਼ਨ ਹੈ ਨਸ਼ਾ, ਨਸ਼ਾ ਤੇ ਅਨਇੰਪਲੋਇਮੈਂਟ। ਇਹ ਹੈਗਾ ਸ਼ਹਿਰ ਵੱਡਾ, ਠੀਕ ਹੈ, ਲੋਕਾਂ ਦੇ ਇੱਥੇ ਆ ਕੇ ਸੋਚ ਵੱਡੀ ਹੋ ਜਾਂਦੀ ਹੈ ਕਿ ਅਸੀਂ ਇੱਥੇ ਆ ਕੇ ਆਪਣਾ ਲਾਈਫ ਸਟਾਈਲ ਚੇਂਜ ਕਰ ਲੈਣਾ, ਪੈਸੇ ਹੁੰਦੇ ਨਹੀਂ ਓਨੇ, ਫਿਰ ਸਨੈਚਿੰਗ ਕਰਦੇ ਆ, ਚੋਰੀਆਂ ਠੱਗੀਆਂ ਕਰਦੇ ਆ ਤੇ ਇਸ ਨਾਲ ਸਾਡੇ ਕ੍ਰਾਈਮ ਰੇਟ ਬਹੁਤ ਵੱਧਦਾ। ਦੂਜੀ ਗੱਲ, ਜਿਹੜੇ ਬਾਹਰਲੇ ਲੋਕ ਇੱਥੇ ਆ ਕੇ ਵਸ ਰਹੇ ਨੇ, ਹੁਣ ਆਪਾਂ ਲੇਟੈਸਟਲੀ ਗੱਲ ਕਰੀਏ, ਜਗਤਪੁਰਾ ਪਿੰਡ ਹੈ ਜੀ, ਉੱਥੇ ਬਹੁਤ ਵੱਡਾ ਇਸ਼ੂ ਹੋਇਆ, 6500 ਪ੍ਰਵਾਸੀਆਂ ਦੀ ਵੋਟ ਤੇ 900 ਪਿੰਡ ਵਾਲਿਆਂ ਦੀ ਵੋਟ। ਵੀ ਦੱਸੋ, ਪ੍ਰਵਾਸੀ ਆ ਕੇ ਪਿੰਡ ਦੇ ਉੱਪਰ ਰਾਜ ਕਰੇਗਾ? ਇਹ ਗਲਤੀ ਉਹਨਾਂ ਦੀ ਨਹੀਂ ਹੈ, ਗਲਤੀ ਵੋਟਰ ਕਾਰਡ ਬਣਾਉਣ ਵਾਲਿਆਂ ਦੀ ਹੈ। ਵੋਟਰ ਕਾਰਡ ਦਾ ਸਰ ਇੱਕ ਫਾਰਮੈਟ ਹੈ ਜੀ, ਜਿਹੜੇ ਇੱਥੇ ਦੀ ਅਥਾਰਟੀ ਹੈ ਉਹਦੇ ਸਿਗਨੇਚਰ ਦੇ ਨਾਲ ਵੋਟਰ ਕਾਰਡ ਬਣਦਾ। ਉਹ ਸਾਈਨ ਕਿਉਂ ਕਰ ਰਹੇ ਆ? ਵੀ ਬਾਹਰ ਦੇ ਬੰਦਾ ਇੱਥੇ ਆ ਕੇ ਕਿਉਂ ਆਪਣੇ ਆਈਡੀ ਕਾਰਡਸ ਬਣਵਾ ਰਿਹਾ? ਮੈਂ ਹਿਮਾਚਲ ਪ੍ਰਦੇਸ਼ ਜਾਂਦਾ, ਉੱਥੇ ਜਾ ਕੇ ਠੀਕ ਹੈ ਸਾਨੂੰ ਐਜ਼ ਅ ਗੈਸਟ ਰੱਖਦੇ ਆ, ਪਰ ਕਦੇ ਮੈਂ ਬੋਲਾਂ ਕਿ ਮੈਂ ਉੱਥੇ ਪ੍ਰਾਪਰਟੀ ਲੈਣੀ ਹੈ ਜਾਂ ਮੈਂ ਆਪਣਾ ਆਈਡੀ ਕਾਰਡ ਉੱਥੇ ਕਰਨਾ, ਅਗਲੇ ਠੁੱਡਾ ਮਾਰ ਕੇ ਬਾਹਰ ਕੱਢ ਦਿੰਦੇ।
ਕੋਈ ਅਧਿਕਾਰ ਨਹੀਂ।
ਕੋਈ ਅਧਿਕਾਰ ਨਹੀਂ ਸਾਡਾ। ਅਸੀਂ ਵੀ ਇੱਦਾਂ ਦਾ ਚਾਹੁੰਦੇ ਵੀ ਦੇਖੋ ਚੰਡੀਗੜ੍ਹ ਵੀ ਸਾਡਾ, ਚੰਡੀਗੜ੍ਹ ਸਾਤੋਂ ਖੋਹ ਲਿਆ, ਚੰਡੀਗੜ੍ਹ ਸਾਡਾ ਏਰੀਆ ਸੀਗਾ। ਹੁਣ ਉੱਥੇ ਤੁਸੀਂ ਕਦੇ ਵੀ ਜਾ ਕੇ ਦੇਖਿਓ, ਸਭ ਤੋਂ ਜ਼ਿਆਦਾ ਮੁਲਾਜ਼ਮ ਹਰਿਆਣੇ ਦੇ ਨੇ, ਹਿਮਾਚਲ ਤੇ ਹਰਿਆਣਾ।
ਹਿਮਾਚਲ, ਹਰਿਆਣਾ।
ਔਰ ਉਹ ਜਦ ਪੱਗਾਂ ਬੰਨੀ ਵਿੱਚ ਜਾਂਦੇ ਆ ਨਾ, ਜੇ ਕਿਸੇ ਦਾ ਚਲਾਨ ਨਹੀਂ ਵੀ ਕਰਨਾ ਤਾਂ ਵੀ ਰੋਕ ਕੇ ਚਲਾਨ ਕਰਦੇ ਆ। ਔਰ ਜੇ ਕੋਈ ਹਰਿਆਣਾ ਹਿਮਾਚਲ ਵਾਲਾ ਆ ਜੇ, ਅਰੇ ਭਾਈ ਤੂੰ ਤਾਂ ਹਮਾਰਾ ਭਾਈ ਹੈ, ਛੋੜ ਦੇ, ਐਂ ਗੱਲ ਕਰਕੇ ਛੱਡ ਦਿੰਦੇ ਨੇ। ਦੱਸੋ, ਸਾਡੇ ਜਿਹੜਾ ਜਿਗਰ ਦਾ ਟੁਕੜਾ ਹੈ ਚੰਡੀਗੜ੍ਹ, ਉਹੋ ਜਿਹਾ ਸ਼ਹਿਰ 'ਚ ਸਾਤੋਂ ਖੋਹ ਕੇ, ਠੀਕ ਹੈ, ਉੱਥੇ ਫਿਰ ਰਾਜ ਕਰ ਰਹੇ ਦੂਜੇ ਸਟੇਟ ਵਾਲੇ।
ਹੁਣ ਇਹੀ ਇੱਧਰ ਨੂੰ ਆ ਰਹੇ ਨੇ, ਮੋਹਾਲੀ ਕਵਰ ਕਰ ਰਹੇ ਨੇ, ਮੋਹਾਲੀ ਬਾਰਡਰ ਆ ਗਿਆ। ਹੌਲੀ ਹੌਲੀ ਹੁਣ ਸਾਰਾ ਇੱਥੇ ਮੈਂ ਤੁਹਾਨੂੰ ਦੱਸ ਦਿੰਦਾ ਚਾਰ ਏਰੀਆ ਆਪਣਾ, ਇੱਕ ਆ ਗਿਆ ਕੁੰਬੜਾ, ਇੱਕ ਆ ਗਿਆ ਬਲੌਂਗੀ, ਇੱਕ ਆ ਗਿਆ ਆਪਣਾ ਸ਼ਾਹੀ ਮਾਜਰਾ, ਇੱਥੇ ਇੰਨਾ ਇੱਕ ਖਰੜ, ਹਰਿਆਣਾ, ਹਿਮਾਚਲ, ਯੂਪੀ, ਬਿਹਾਰ। ਪੰਜਾਬੀ ਬਹੁਤ ਘੱਟ ਹੈ ਜੀ। ਇੱਕ ਇੱਕ ਕਮਰੇ 'ਚ 7-7 ਜਣੇ ਰਹਿੰਦੇ ਨੇ, 10-10 ਜਣੇ ਵੀ ਰਹਿੰਦੇ ਆ। ਤੇ ਬਿਲਡਿੰਗਾਂ 40-40 ਕਮਰੇ ਨੇ, ਲੋਕਾਂ ਨੇ ਸਿਰਫ ਰੈਂਟ ਤੇ ਚੜਾਈ, ਕਹਿੰਦੇ ਵੀ ਚਲੋ ਆ ਕੇ ਆਪਾਂ ਰੈਂਟ ਤੇ ਚੜਾ ਦਾਂਗੇ। 5-6 ਹਜ਼ਾਰ ਦੇ ਲਾਲਚ ਨੂੰ ਇੰਨੇ ਲੋਕਾਂ ਨੂੰ ਇੱਥੇ ਵਾੜਦੇ ਨੇ ਤੇ ਉਹ ਲੋਕ ਇੱਥੇ ਆ ਕੇ ਐਦਾਂ ਦੀ ਬਦਮਾਸ਼ੀ ਕਰਦੇ ਨੇ। ਬਲੌਂਗੀ ਮੈਂ ਇੱਕ ਦਿਨ ਚੱਲ ਗਿਆ ਸਰ, ਬਲੌਂਗੀ ਦੇ ਵਿੱਚ ਮੇਰੇ ਨਾਲ ਖੁਦ ਲੁੱਟ ਖੋਹ ਦੀ ਇੱਕ ਵਾਰਦਾਤ ਹੋਈ। ਉਹ ਵੀ ਪ੍ਰਵਾਸੀ ਲੋਕ ਸੀਗੇ। ਉਹਦਾ ਕੁਦਰਤੀ ਉੱਥੇ ਗੁਰਦੁਆਰੇ ਵਾਲੇ ਭਾਈ ਸਾਹਿਬ ਆ ਗਏ ਤੇ ਅਸੀਂ ਉੱਥੇ ਫੜ ਲਿਆ ਉਹ। ਪਰ ਭਾਜੀ, ਤੁਸੀਂ ਇੱਕ ਗੱਲ ਦੇਖੋ ਵੀ ਇਹ ਕਹਾਣੀ ਇੱਕ ਘਰ ਦੀ ਨਹੀਂ ਹੈ, ਇਹ ਘਰ ਘਰ ਦੀ ਹੈ। ਚਾਹੇ ਭਾਜੀ ਬੈਠੇ, ਚਾਹੇ ਜਿੰਨੇ ਵੀ ਇੱਥੇ ਬੈਠੇ ਹੋਣਗੇ, ਚਾਹੇ ਤੁਸੀਂ ਹੋਵੋਗੇ, ਤੁਹਾਡੇ ਨੋਨ 'ਚ ਵੀ ਰੋਜ਼ ਇੱਕ ਨਾ ਇੱਕ ਐਦਾਂ ਦਾ ਕੇਸ ਆ ਰਿਹਾ, ਚੋਰੀ, ਠੱਗੀ, ਮਰਡਰ। ਮਰਡਰ ਇੰਨਾ ਕਾਮਨ ਨਹੀਂ ਸੀਗਾ ਜਿੰਨਾ ਹੁਣ ਹੋ ਚੁੱਕਿਆ। ਮੈਂ ਸਰਕਾਰ ਤੋਂ ਵੀ ਅਪੀਲ ਕਰਾਂਗਾ ਸਰ, ਥੋਤੋਂ ਵੀ ਅਪੀਲ ਕਰਾਂਗਾ, ਮੈਂ ਸਿੱਖ ਕੌਮ ਤੋਂ ਅਪੀਲ ਕਰਾਂਗਾ ਵੀ ਜਿਹੜਾ ਆਉਣ ਵਾਲਾ ਯੂਥ ਹੈ, ਨੌਜਵਾਨੀ ਨੂੰ ਬਚਾ ਲਓ, ਨਹੀਂ ਤਾਂ ਨੌਜਵਾਨੀ ਖਤਮ ਹੋ ਗਈ ਤਾਂ ਸਾਡਾ ਭਵਿੱਖ ਕਿੱਥੇ ਰਹੇਗਾ? ਨੌਜਵਾਨ ਜੇ ਐਦਾਂ ਫਰਿੱਜਾਂ 'ਚ ਪੈ ਗਏ, ਨੌਜਵਾਨ ਜੇ ਡੈੱਡ ਬੋਡੀਆਂ, 17, 16 16 ਸਾਲ ਦੇ ਉਮਰ ਦੇ ਬੱਚੇ ਇੱਕ ਦੂਜੇ ਦਾ ਮਰਡਰ ਕਰਨ ਲੱਗੇ ਸਰ, ਇੰਨਾ ਜ਼ਿਆਦਾ ਜੇ ਬਾਹਰ ਦੇ ਲੋਕ ਆ ਕੇ ਪੰਜਾਬੀਅਤ ਖਤਮ ਕਰਨ ਲੱਗੇ, ਪੰਜਾਬੀ ਖਤਮ ਕਰਨ ਲੱਗੇ, ਤਾਂ ਸਰ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਜੀ, ਤੇ ਇੰਡੀਆ ਖਤਮ ਹੋਣ ਨੂੰ ਟਾਈਮ ਨਹੀਂ ਲੱਗੇਗਾ। ਕਿਉਂਕਿ ਇੱਕ ਪੰਜਾਬੀ ਜਿਹੜੀ ਸਾਡੀ 2% ਵਾਲੀ ਕੌਮ ਹੈ, ਇਹਦੇ ਸਿਰ ਤੇ ਸਾਡਾ ਇੰਡੀਆ ਮੈਂ ਕਹਿੰਦਾ ਮਾਣ ਨਾਲ ਚੱਲਦਾ ਜੀ। ਦੂਜੀ ਗੱਲ ਮਰਡਰ ਦੀ ਆਪਾਂ ਜੇ ਗੱਲ ਕਰੀਏ, ਇਹ ਤਾਂ ਚਲੋ ਸਾਡਾ 16 17 ਸਾਲ ਦਾ ਨੌਜਵਾਨ ਵੀਰ ਹੈ। ਇੱਕ ਸਾਡਾ ਭਰਾ ਸੀ ਸਿੱਧੂ ਮੂਸੇਵਾਲਾ, ਉਹਦਾ ਮਰਡਰ ਹੋਇਆ 2022 ਚ, ਉਹਦਾ ਮਰਡਰ ਹੋਇਆ ਸਰ। ਤੇ ਅੱਜ ਤੱਕ ਸਰ ਲੋਕ ਧਰਨੇ ਤੇ ਬਹਿੰਦੇ ਨੇ ਮੂਸੇ ਪਿੰਡ 'ਚ ਵੀ, ਤੇ ਕੋਈ ਇਨਸਾਫ ਨਹੀਂ ਮਿਲਿਆ। ਉਹ ਬੰਦੇ ਦੀ ਸਰ ਬਿੱਲ ਬੋਰਡ ਤੇ ਪੱਗ ਦਾ ਨਾਮ ਰੋਸ਼ਨ ਕਰਿਆ, ਬਿੱਲ ਬੋਰਡ ਤੇ ਪੂਰੇ ਦੇਸ਼ ਦਾ ਮਾਣ ਆਪਣਾ ਮਤਲਬ ਪੰਜਾਬੀਅਤ ਦਾ ਨਾਮ ਅੱਗੇ ਕਰਿਆ, ਪਰ ਇਹੋ ਜਿਹੇ ਬੰਦੇ ਨੂੰ ਇਨਸਾਫ ਨਹੀਂ ਮਿਲਿਆ ਸਰ, ਸਿਰਫ ਸਰਕਾਰ ਦੀ ਨਾਕਾਮਯਾਬੀਆਂ ਕਰਕੇ।
ਤੇ ਤੁਹਾਨੂੰ ਕਿਸੇ ਪਾਸੋਂ ਇਹ ਨਹੀਂ ਲੱਗਦਾ ਕਿ ਥੋੜਾ ਬਹੁਤ ਇਹਦੇ ਵਿੱਚ ਪੰਜਾਬੀਆਂ ਦਾ ਵੀ ਹੱਥ ਹੈ? ਕਿਉਂਕਿ ਕਾਫੀ ਤੁਹਾਨੂੰ ਵੀ ਪੰਜਾਬੀ ਪਤਾ ਹੈ, ਕੰਮ ਕਰਦੇ ਨਹੀਂਗੇ, ਉਹ ਪ੍ਰਵਾਸੀਆਂ ਨੂੰ ਰੱਖ ਲੈਂਦੇ ਆ। ਤੁਹਾਨੂੰ ਪਤਾ ਜਿੱਥੇ ਪੰਜਾਬੀਆਂ ਨੇ ਵੱਧ ਸੈਲਰੀ ਲੈਣੀ ਆ, ਉੱਥੇ ਪ੍ਰਵਾਸੀ ਘੱਟ ਲੈਂਦੇ ਨੇ। ਥੋੜਾ ਦੇਖਿਆ ਜਾਵੇ ਤੇ ਆਪਣੇ ਪੰਜਾਬੀ ਵੀ ਪ੍ਰਵਾਸੀਆਂ ਨੂੰ ਜ਼ਿਆਦਾ ਉਹ ਕਰ ਰਹੇ ਨੇ।
ਸਰ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਪੂਰੇ ਮੋਹਾਲੀ ਘੁੰਮ ਲਿਓ, ਆਹ 10 ਰੇਹੜੀਆਂ ਲੱਗੀਆਂ ਹੋਣਗੀਆਂ, ਬਰਗਰ, ਪੀਜ਼ਾ, ਆਪਣਾ ਜਿੰਨੇ ਵੀ ਹੈ ਸਪਰਿੰਗ ਰੋਲ, ਮੋਮੋਜ਼, ਇਹ ਕਿੱਥੋਂ ਆ ਰਹੇ ਨੇ? ਉੱਤਰਾਖੰਡ, ਹਿਮਾਚਲ, ਹਰਿਆਣਾ, ਯੂਪੀ, ਬਿਹਾਰ, ਸਾਰੇ ਆ।
ਜੇ ਪੰਜਾਬੀ ਬੰਦਾ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਸਰ, ਇਹ ਜਿਹੜਾ ਰੇਹੜੀ ਵਾਲਾ ਬੰਦਾ ਘੱਟੋ ਘੱਟ 2000 ਤੋਂ 3000 ਦੀ ਰੋਜ਼ ਦੀ ਬਚਤ ਕਰ ਰਿਹਾ ਬਾਹਰੋਂ ਆ ਕੇ। ਕਿਉਂ ਉਹ ਪਿੰਡ ਛੱਡ ਕੇ ਆ ਰਹੇ ਨੇ? ਕਿਉਂ ਪੰਜਾਬੀ ਭਰਾ ਕਰ ਨਹੀਂ ਸਕਦੇ? ਮੈਂ ਖੜ ਕੇ ਕਰਨ ਨੂੰ ਤਿਆਰ ਹਾਂ ਸਰ। ਨੌਜਵਾਨ ਪੀੜ੍ਹੀ ਕਰਨ ਤੇ ਆਏ ਤਾਂ ਕਰ ਸਕਦੀ ਹੈ ਸਰ। ਇਹਨਾਂ ਨੂੰ ਸ਼ਰਮ ਆਉਂਦੀ ਹੈ ਵੀ ਅਸੀਂ ਕੰਮ ਨਹੀਂ, ਇਹ ਛੋਟਾ ਕੰਮ ਹੈ।
ਅਸੀਂ ਕਰਦੇ ਹਾਂ ਹੁਣ ਵੀ ਕਰ ਰਹੇ ਹਾਂ ਜੀ।
ਸਰ।
ਅਸੀਂ ਰੋਟੀ ਦਾ ਕੰਮ ਕਰਦੇ ਹਾਂ, ਸ਼ਾਮ ਨੂੰ ਰੋਡ ਤੇ ਖੜ ਕੇ ਸਟਾਲ ਲਾਈ ਦੀ ਹੈ, ਵਧੀਆ ਕਮਾਈ ਦਾ ਕੰਮ ਹੈਗਾ, ਸਾਰਾ ਕੁਝ ਹੈਗਾ।
ਸਾਰਾ ਕੰਮ ਹੈ, ਲੋਕ ਕਹਿੰਦੇ
ਦੇਖੋ, ਇਹਨਾਂ ਨੇ ਆ ਕੇ ਪ੍ਰਵਾਸੀਆਂ ਨੇ ਜਾਂ ਹੋਰ ਸਟੇਟਾਂ ਵਾਲਿਆਂ ਨੇ, ਹਿਮਾਚਲ ਵਾਲਿਆਂ ਨੇ ਇੱਥੇ 80-80 ਲੱਖ ਦੀਆਂ ਪ੍ਰਾਪਰਟੀਆਂ ਖਰੀਦ ਲਈਆਂ, ਕੋਠੀਆਂ ਬਣਾ ਲਈਆਂ ਜੀ। ਜੇ 80 ਲੱਖ ਰੁਪਈਆ ਪਿੱਛੇ ਉੱਥੇ ਬੈਠਿਆਂ ਕੋਲ ਇਹਨਾਂ ਕੋਲ ਹੁੰਦਾ, ਉਰੇ ਥੋੜ੍ਹੀ ਆਉਣਾ ਤੇ ਇਹਨਾਂ ਨੇ ਇੱਥੇ ਹੀ ਕਮਾਈਆਂ ਕਰੀਆਂ ਜੀ। ਇਸੇ ਪੰਜਾਬ ਤੋਂ ਕਮਾਇਆ ਔਰ ਕਮਾ ਵੀ ਰਹੇ ਹੈ। ਕਮਾਈ ਹੈਗੀ ਹੈ, ਕੰਮ ਹੈਗਾ ਜੀ ਭਾਜੀ, ਜੇ ਕੰਮ ਹੈਗਾ ਤਾਂ ਹੀ ਉਹ ਆ ਰਹੇ ਹੈ। ਅਸੀਂ ਲੋਕ ਵੀ ਕਮਾ ਰਹੇ ਹਾਂ, ਇਹ ਵੀ ਕਮਾ ਰਹੇ ਹੈ। ਕੰਮ ਦੀ ਕੋਈ ਕਮੀ ਨਹੀਂ ਹੈਗੀ, ਰੁਜ਼ਗਾਰ ਦੀ। ਸਾਡੇ ਲੋਕਾਂ ਨੇ ਕੰਮ ਕਰਨਾ ਛੱਡ ਦਿਆ। ਅਸੀਂ ਇਹਨਾਂ ਨੂੰ ਮਤਲਬ ਇਹਨਾਂ ਤੇ ਡਿਪੈਂਡ ਇੰਨੇ ਹੋ ਗਏ ਕਿ ਹੁਣ ਇਹ ਉਹ ਡਿਪੈਂਡ ਦਾ ਸਾਡੇ ਤੇ ਫਾਇਦਾ ਲੈਣ ਲੱਗੇ, ਸਾਡੇ ਤੇ ਹਾਵੀ ਲੱਗ ਗਏ। ਆਪ ਕੰਮ ਕਰਨਾ ਛੱਡ ਦੇ। ਜਿਹੜਾ ਬੰਦਾ ਕੰਮ ਕਰਦਾ ਹੈਗਾ ਉਹ ਮਾੜਾ ਮੋਟਾ ਠੀਕ ਹੈਗਾ, ਨਹੀਂ ਤਾਂ ਇੱਥੇ ਹੁਣ ਸਿਸਟਮ ਤੁਹਾਨੂੰ ਪਤਾ ਹੀ ਹੈ, ਮਾੜਾ ਹਾਲ ਹੋ ਗਿਆ। ਇੱਥੇ ਆਪਣੇ ਲੋਕ ਪੰਜਾਬੀ ਕੰਮ ਕਰਕੇ ਰਾਜੀ ਨਹੀਂ। ਇਹਨਾਂ ਨੇ ਉਹ ਸਾਰਾ ਦੇਖਦੇ ਹੋਏ ਵੀ ਇਹਨਾਂ ਨੇ ਆਪ ਤਾਂ ਕੁਛ ਕਰਨਾ ਨਹੀਂ ਤੇ ਆਪ ਕਰ ਕਰਕੇ ਚੰਗੀਆਂ ਕਮਾਈਆਂ ਕਰਕੇ ਕੋਠੀਆਂ ਬਣਾ ਲਈਆਂ, ਕੋਠੀਆਂ ਬਣਾ ਕੇ ਲੋਕਾਂ ਦੇ ਵਿੱਚ ਵੜ ਗਏ। ਹੁਣ ਇਹ ਵਿੱਚ ਵੜ ਕੇ ਹੁਣ ਰਹਿ ਕੇ ਨੁਕਸਾਨ ਕਰ ਰਹੇ ਆ। ਗੱਲ ਤਾਂ ਸਾਰੀ ਇਹ ਵੀ ਭੇਦ ਪੈ ਗਈ।
ਪਹਿਲਾਂ ਜੀ ਆਪਣੀ ਕਮਾਈ ਸੀ ਨਾ ਸਰ, ਉਹ ਆਪਣੇ ਹੱਥਾਂ 'ਚ ਹੁੰਦੀ ਸੀ, ਆਪਣੇ ਹੱਥਾਂ ਦੀ ਕਿਰਤ ਕਰਦੇ ਸੀਗੇ ਤੇ ਉਹ ਰੋਜ਼ੀ ਰੋਟੀ ਕਮਾ ਕੇ ਆਪਾਂ ਖਾਂਦੇ ਸੀਗੇ। ਹੁਣ ਪੰਜਾਬੀਅਤ ਕੀ ਹੈ? ਆ ਇੱਥੇ ਟਿਪਸ ਤੇ ਨੇ, ਆਪਣੇ ਫੋਨਾਂ ਤੇ ਫੋਨ ਚਲਾਉਂਦੇ ਆ, ਫੋਨਾਂ ਤੇ ਵੜੇ ਰਹਿੰਦੇ ਆ। ਕੋਈ ਇਹਨਾਂ ਨੂੰ ਹੈ ਨਹੀਂ ਵੀ ਅਸੀਂ ਹਾਰਡ ਵਰਕ ਕਰੀਏ। ਇੱਕ ਦਿਮਾਗ 'ਚ ਇਹਨਾਂ ਦੀ ਸਾਈਕੋਲੋਜੀ ਹੈ ਕਿ ਅਸੀਂ ਕਿਸੇ ਦੇ ਅੰਡਰ ਕੰਮ ਨਹੀਂ ਕਰ ਸਕਦੇ। ਦਿਮਾਗ ਜਿਹੜੇ ਹੁਣ ਪ੍ਰਵਾਸੀ ਲੋਕ ਹੈ, ਕਿਸੇ ਦੇ ਅੰਡਰ ਆਏ ਕੰਮ ਕਰ ਲੈਂਦੇ ਆ, ਪੈਸੇ ਬਣਾ ਜਾਂਦੇ ਆ, ਆਪਣਾ ਆਪਣਾ ਸਕਸੈਸ ਹੋ ਜਾਂਦੇ ਆ। ਮੈਂ ਖੁਦ ਬੜੇ ਲੋਕ ਦੇਖੇ ਨੇ, ਜਿਵੇਂ ਸਰ ਨੇ ਕਿਹਾ ਜੀ ਕਿ ਜਿੱਥੇ ਸਾਡਾ ਇੱਕ ਘਰ ਹੈ ਜੀ, ਉਹਨਾਂ ਨੇ ਦੋ ਦੋ ਘਰ ਬੜੇ ਘੱਟ ਸਾਲਾਂ 'ਚ ਲੈ ਲਏ। ਆਪਣਾ ਪਹਿਲਾਂ ਆਪਣਾ ਟੱਬਰ ਲਿਆਂਦੇ ਆ, ਬਾਅਦ 'ਚ ਦੂਜਾ ਚਾਚੇ ਦਾ ਵੀ ਮੁੰਡਾ ਆ ਜਾਓ, ਬਾਅਦ 'ਚ ਚਾਚੀ ਵੀ ਆ ਜਾਓ, ਸਾਰੇ ਆ ਜਾਂਦੇ ਇੱਥੇ ਫਿਰ। ਤੇ ਮੈਂ ਕਹਿੰਦਾ ਵੀ ਸਰ ਇੱਥੇ ਕਬਜ਼ਾ ਹੀ ਉਹਨਾਂ ਦਾ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਦ ਇਹ ਪੋਲੀਟੀਸ਼ੀਅਨ ਹੈ ਸਰ, ਜਿਹੜੇ ਵੀ ਚਾਹੇ ਜਿਹੜਾ ਐਮਐਲਏ ਐਮਪੀ ਇੱਥੇ ਦਾ, ਇਹ ਕਹਿੰਦੇ ਵੀ ਇਹ ਵੋਟ ਵਿਕਾਊ ਹੈ, ਹੁੰਦੀ ਹੈ, ਮੈਂ ਮੰਨਦਾ, ਮੈਂ ਖੁਦ ਵਿਕਦੀ ਵੋਟ ਦੇਖੀ ਹੈ। ਕਹਿੰਦੇ ਜੀ ਇਹ ਜਿਹੜੀ ਵੋਟ ਹੈ ਪ੍ਰਵਾਸੀਆਂ ਦੀ, ਇਹਨਾਂ ਦੀ ਗੱਲ ਛੱਡ ਦਿਓ, ਜਿਹਨੇ ਪੈਸਾ ਲਾਤਾ ਇਹ ਲੈ ਜਾਣਗੇ। ਭਾਈ ਇਹ ਆਪਣਾ ਆਪਣਾ ਦਿਮਾਗ, ਇਹ ਸਿਰਫ ਇਹਨਾਂ ਦਾ ਪੈਸੇ 'ਚ ਦਿਮਾਗ ਹੈ ਜੀ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਾਂਗਾ ਵੀ ਸਮਝੋ, ਤੁਸੀਂ ਥੋੜ੍ਹਾ ਜਿਹਾ ਆਪਣਾ ਬਾਹਰ ਆਵੋ ਤੇ ਇਹ ਜਿਹੜਾ ਅੱਜ ਨੁਕਸਾਨ ਹੋਇਆ, ਆਪਣੇ ਜਾਨ ਦਾ ਨੁਕਸਾਨ, ਉਹ ਮਾਂ ਨੇ ਸਹਿਆ। ਉਹਦੀ ਮਾਂ ਦੀ ਅੱਖਾਂ 'ਚੋਂ ਅੱਥਰੂ ਨਹੀਂ ਦੇਖੇ ਜਾਂਦੇ। ਉਹਦੀ ਮਾਂ ਪਿੱਟ ਪਿੱਟ ਕੇ ਰੋ ਰਹੀ ਹੈ ਕਿ ਚਲੋ ਅੱਜ ਮੈਂ ਆਪਣਾ ਪੁੱਤ ਖੋਤਾ, ਕਿਸੇ ਹੋਰ ਦਾ ਪੁੱਤ ਨਾ ਖੋ ਜੇ।
ਮੈਂ ਬੇਨਤੀ ਕਰਦਾ, ਮੈਂ ਮਾਵਾਂ ਨੂੰ ਵੀ ਮੈਂ ਫੀਲਿੰਗ ਸਮਝ ਸਕਦਾ। ਕਿਉਂ? ਕਿਉਂਕਿ ਉਹ ਮਾਂ ਨੂੰ ਅਸੀਂ ਰੋਂਦੇ ਦੇਖਿਆ, ਨਹੀਂ ਦੇਖਿਆ ਜਾਂਦਾ ਜੀ, ਕਿਸੇ ਤੋਂ ਵੀ ਨਹੀਂ ਦੇਖਿਆ। ਇਨਸਾਨ ਹੈ, ਸਾਡੇ 'ਚ ਵੀ ਇਨਸਾਨੀਅਤ ਹੈ। ਪਰ ਇਹ ਖੁੰਖਾਰ ਤਰੀਕੇ ਨਾਲ ਜਿਹੜੇ ਸ਼ਰੇਆਮ ਚਾਕੂ ਲੈ ਕੇ ਕਦੇ ਕਿਸੇ ਦੇ ਮਾਰਤਾ, ਮਤਲਬ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਫੋਟੋ ਦਿਖਾਵਾਂਗਾ ਜਿਹਨੇ ਮਾਰਿਆ।
ਅੱਛਾ, ਤੁਹਾਡੇ ਕੋਲ ਫੋਟੋ ਹੈ ਜਿਹੜੇ ਮੁੰਡੇ ਨੇ ਇਹਨਾਂ ਮੁੰਡਿਆਂ ਦੀ ਹੱਤਿਆ ਕੀਤੀ ਹੈ?
ਹਾਂ, ਇਹਦੀ ਫੋਟੋ ਮੇਰੇ ਕੋਲ ਹੈਗੀ ਹੈ, ਮੇਰਾ ਜਸਟ ਫੋਨ ਬੰਦ ਹੋ ਗਿਆ ਜੀ। ਤੇ ਪਰ ਉਹ ਵੀ 16-17 ਸਾਲ ਦਾ ਹੀ ਹੈ। ਜੇ ਤੁਸੀਂ ਭਲੇ ਮਾਨਸੋ ਇਨਸਾਨੀਅਤ ਦਿਖਾਉਂਦੇ ਹੋ, ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਧਰਮ ਗਲਤ ਹੈ, ਅਸੀਂ ਨਾ ਤਾਂ ਕਿਸੇ ਨੂੰ ਗਲਤ ਬੋਲ ਰਹੇ ਵੀ ਧਰਮ ਦੇ ਨਾਮ ਤੇ ਨਹੀਂ ਬੋਲ ਰਹੇ, ਪਰ ਤੁਸੀਂ ਬਾਹਰ ਤੋਂ ਆ ਕੇ ਸਾਡੇ ਮੁੰਡੇ ਨੂੰ ਮਾਰੋਗੇ, ਇਹ ਚੀਜ਼ ਤਾਂ ਗਲਤ ਹੈ ਜੀ। ਸਾਡੇ ਮੁੰਡੇ ਕੀ ਹੈ ਇੱਥੇ 16-16 17-17 ਸਾਲ ਦੇ ਹਾਲੇ ਪੜ੍ਹ ਰਹੇ ਮੁੰਡੇ ਹੁੰਦੇ ਜੀ, ਤੇ ਚੱਕ ਕੇ ਇੱਕ ਸਾਈਕਲ ਦੇ ਪਿੱਛੇ ਤੁਸੀਂ ਹੈ ਇੱਕ ਮੁੰਡੇ ਦੇ ਕਿਵੇਂ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ। ਇਹ ਸਰ ਸਟਾਰਟਿੰਗ ਫੇਸ ਹੈ ਕ੍ਰਿਮੀਨਲ ਦਾ। ਜਿਹੜੇ ਮੁੰਡੇ ਨੇ ਸਰ 17-16 ਸਾਲ ਦੀ ਉਮਰ 'ਚ ਖੂਨ ਕਰਤਾ, ਉਹ ਅੱਗੇ ਜਾ ਕੇ ਗੈਂਗਸਟਰ ਨਹੀਂ ਬਣੂਗਾ? ਤਾਂ ਦੱਸੋ ਨੌਜਵਾਨੀ ਕਿੱਥੇ ਹੈ? ਜੇ ਕੱਲਾ ਕੱਲਾ ਗੈਂਗਸਟਰ ਬਣਨ ਲੱਗ ਗਿਆ ਜੀ, ਕੱਲੀ ਕੱਲੀ ਗਲੀ ਚੋਂ ਗੈਂਗਸਟਰ ਨਿਕਲ ਗਿਆ, ਪੰਜਾਬੀਅਤ ਕਿੱਥੇ ਰਹਿ ਗਈ? ਪੰਜਾਬ ਕਿੱਥੇ ਰਹਿ ਗਿਆ? ਮੇਰਾ ਰੰਗਲਾ ਪੰਜਾਬ ਕਿੱਥੇ ਰਹਿ ਗਿਆ ਜੀ? ਇੱਕ ਦਿਨ ਸਾਰਾ ਪਹਿਲਾਂ ਅੱਧਾ ਪੰਜਾਬ ਤਾਂ ਕੈਨੇਡਾ ਲੰਘ ਗਿਆ, ਜਿਹੜਾ ਬਚਿਆ ਬੁਚਿਆ ਪੰਜਾਬ ਹੈ ਉਹ ਗੈਂਗਸਟਰਾਂ ਨੇ ਖਾ ਲਿਆ, ਹਥਿਆਰਾਂ ਨੇ ਖਾ ਲਿਆ। ਧੰਦਾ ਬਣਾ ਲੈਂਦੇ ਆ ਜਿਹੜੇ ਵੱਡੇ ਵੱਡੇ ਬਿਜ਼ਨਸ ਤੋਂ ਆਪਣਾ ਰਿਸ਼ਵਤ ਲੈਂਦੇ ਆ, ਹਫਤਾ ਲੈਂਦੇ ਆ, ਈਜ਼ੀ ਮਨੀ ਲੱਗਦੀ ਹੈ। ਪਰ ਜੇ ਪੁਲਿਸ ਆਪਣੀ ਆਈ ਤੇ ਆ ਜਾਏ ਨਾ, ਅਫਸਰ ਆਪਣੇ ਆਈ ਤੇ ਆ ਜਾਣ, ਤਾਂ ਕੋਈ ਮਾਂ ਦਾ ਲਾਲ ਨਹੀਂ ਹੈਗਾ ਜਿਹੜਾ ਇਹਨਾਂ ਨੂੰ ਸ਼ਹਿ ਦੇ ਸਕੇ। ਇਹ ਮੰਡੀਰ ਨਹੀਂ ਹੈਗੀ ਜੀ, ਜਿਹੜੇ ਮੰਡੀਰ ਨੂੰ ਆਪਾਂ ਅੱਗੇ ਤੋਰ ਲੈਂਦੇ ਵੀ ਆ ਚਲੋ ਆਹ ਤਾਂ ਅੱਜ ਦੀ ਮੰਡੀਰ ਹੈ, ਇਹ ਮੰਡੀਰ ਨੂੰ ਸੁਧਾਰੋਗੇ ਤਾਂ ਇਹ ਸਾਡਾ ਭਵਿੱਖ ਹੈ। ਮੰਡੀਰ ਹੀ ਭਵਿੱਖ ਪੰਜਾਬ ਦਾ ਬਣੇਗਾ। ਜੇ ਅੱਜ ਸੁਧਾਰ ਲਿਆ ਤਾਂ ਪੰਜਾਬ ਸੁਧਰ ਜਾਏਗਾ। ਜੇ ਅੱਜ ਹਾਲਾਤ ਵਿਗੜ ਗਏ, ਜੇ ਅੱਜ ਐਦਾਂ ਹੀ ਵੀ ਆਪਾਂ ਇਹ ਚੀਜ਼ ਨੂੰ ਲਾਈਟ ਛੱਡਤਾ, ਤਾਂ ਪੰਜਾਬ ਦੇ ਵਿੱਚ ਪੰਜਾਬੀਅਤ ਨਹੀਂ ਰਹੇਗੀ, ਦਿਲ ਨਹੀਂ ਰਹੇਗਾ ਕਿਸੇ ਦਾ। ਤੇ ਇਹੀ ਪ੍ਰਵਾਸੀਆਂ ਨੇ ਪੰਜਾਬ 'ਚ ਆ ਕੇ ਰਾਜ ਕਰਨਾ। ਮੁੱਖ ਮੰਤਰੀ ਵੀ ਪ੍ਰਵਾਸੀ ਹੋਏਗਾ। ਇਹ ਮੈਂ ਅੱਜ ਸ਼ਰਤ ਲਾਏ ਕਹਿ ਸਕਦਾ।
ਇੱਥੇ ਬੈਠੇ ਨਿਹੰਗਾਂ ਜੀ ਨਾਲ ਗੱਲਬਾਤ ਕਰਾਂਗੇ ਨਾਲ ਕਿ ਕਿਉਂ ਇਹ ਸਭ ਕੁਝ ਹੋ ਰਿਹਾ ਪੰਜਾਬ ਦੇ ਵਿੱਚ ਤੇ ਇਹਦਾ ਮੇਨ ਕਾਰਨ ਕੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਹੁਣ ਤੁਸੀਂ ਦੇਖਿਆ ਹੈ ਕਿ ਇੱਕ ਮੁੰਡੇ ਦਾ ਕੇਸ ਹੈ ਕਿ ਉਹਨੂੰ ਮਾਰ ਕੇ ਸੱਟ ਗਏ ਆ ਦੋ ਮੁੰਡਿਆਂ ਨੂੰ।
ਹਾਂਜੀ ਹਾਂਜੀ
ਇਹ ਕੇਸ ਤੋਂ ਇਲਾਵਾ ਵੀ ਹੋਰ ਬਹੁਤ ਕੇਸ ਸਾਹਮਣੇ ਆਉਂਦੇ ਆ ਜਿਹਦੇ ਵਿੱਚ ਕਿ ਮੁੰਡਿਆਂ ਨੂੰ ਮਾਰ ਦਿੱਤਾ ਜਾਂਦਾ ਹੈ।
ਹਾਂਜੀ।
ਤੁਸੀਂ ਇਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਕ੍ਰਾਈਮ ਹੈ। ਜਿਹੜੇ ਬਾਹਰ ਦੇ ਪ੍ਰਵਾਸੀ ਮਜ਼ਦੂਰ ਇੱਥੇ, ਕਈ ਤਾਂ ਆਉਂਦੇ ਕਿਰਤ ਵਾਸਤੇ, ਕਈ ਆਉਂਦੇ ਲੁੱਟਾਂ ਖੋਹਾਂ ਵਾਸਤੇ। ਤਾਂ ਇਹ ਤਾਂ ਸਾਡੇ ਤਾਂ ਚੋਰੀਆਂ, ਡਾਕੇ, ਲੁੱਟਾਂ ਖੋਹਾਂ ਇੱਥੇ ਬਹੁਤ ਕ੍ਰਾਈਮ ਵਧਿਆ ਹੋਇਆ। ਨਾ ਤਾਂ ਕੋਈ ਛਾਣਬੀਣ ਹੈ, ਨਾ ਕੋਈ ਪ੍ਰਸ਼ਾਸਨ ਚੈੱਕ ਕਰਦਾ। ਕੋਈ ਮਾਰ ਜੋ, ਕੋਈ ਵੱਢ ਜੋ, ਕੋਈ ਘੰਟੇ ਬਾਅਦ ਤਾਂ ਪੁਲਿਸ ਪਹੁੰਚੀ ਹੈ ਉੱਥੇ, ਠੀਕ ਹੈ ਨਾ, ਜਿੱਥੇ ਵਾਰਦਾਤ ਹੋਈ ਹੈ ਇਹ। ਇੰਨੇ 'ਚ ਅਗਲਾ ਕਿਤੇ ਕਿਤੇ ਅੰਬਾਲੇ ਪਹੁੰਚ ਜਾਂਦਾ ਘੰਟੇ ਦਾ ਬੰਦਾ। ਸੋ 3 ਦਿਨ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ ਲਗਾਤਾਰ ਤੇ ਕੋਈ ਸੁਣਵਾਈ ਨਹੀਂ ਹੈਗੀ। ਹੁਣ ਫੜਦੇ ਆ ਜੀ, ਹੁਣ ਫੜਦੇ ਆ ਜੀ, ਦੋ ਫੜ ਲਏ, ਇੱਕ ਫੜ ਲਿਆ, ਕੋਈ ਸਾਨੂੰ ਇਹਨਾਂ ਨੇ ਥੋ ਪਤਾ ਨਹੀਂ ਦਿੱਤਾ ਹੁਣ ਤੱਕ।
ਕੋਈ ਫੜਿਆ ਵੀ ਗਿਆ ਹੈ ਕਿ ਬਸ ਇਦਾਂ ਹੀ ਕਿਹਾ ਜਾ ਰਿਹਾ ਕਿ ਫੜ ਲਏ ਅਸੀਂ, ਕਰਤੇ ਆ?
ਮੈਂ ਹੁਣੇ ਗਿਆ ਸੀ ਤੇ ਟੀਵੀ 'ਚ ਚੱਲ ਰਿਹਾ ਸੀ, ਉਹਦੇ 'ਚ ਇੱਕ ਮੁੰਡਾ ਉਹਨਾਂ ਨੇ ਫੜਿਆ ਹੋਇਆ ਤੇ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦਾ 3 ਦਿਨ ਦਾ ਰਿਮਾਂਡ ਲਿਆ। ਹੁਣ ਉਹ ਪਤਾ ਨਹੀਂ ਕੀ ਦੱਸੂਗਾ, ਕਿਹਨੂੰ ਫੜਾਊਗਾ, ਕੀ ਕਰੂਗਾ, ਕੋਈ ਪਤਾ ਨਹੀਂ ਹਜੇ। ਤੇ ਇਹ ਵੀ ਨਹੀਂ ਪਤਾ ਵੀ ਸਾਨੂੰ ਕਿੰਨੇ ਦਿਨ ਹੋਰ ਬੈਠਣਾ ਪਊਗਾ।
ਤੇ ਕੋਈ ਇੱਥੇ ਵੱਡਾ ਅਧਿਕਾਰੀ ਜਾਂ ਕੋਈ ਉਹ ਪੋਲੀਟੀਸ਼ੀਅਨ ਜਾਂ ਕੋਈ ਇੱਥੇ ਆਏ ਸੀਗੇ?
ਆਏ ਸੀ, ਐਮਐਲਏ ਸਾਹਿਬ ਆਏ ਸੀ ਅੱਜ ਤੇ ਐਸਪੀ ਸਾਹਿਬ ਵੀ ਆਏ ਸੀ ਤੇ ਹੋਰ ਵੀ ਲੱਖਾ ਸਿਧਾਣਾ ਵਗੈਰਾ ਸਾਰੇ ਹੀ, ਜਿੰਨਾ ਵੀ ਯੂਥ ਹੈ ਆਪਣਾ ਨਾਲ ਖੜਿਆ, ਇਲਾਕਾ ਨਾਲ ਖੜਿਆ ਤੇ ਕਾਫੀ ਅੱਜ ਸੰਗਤਾਂ ਬਹੁਤ ਇਕੱਠ ਹੋਇਆ ਇੱਥੇ ਅੱਜ ਤੇ ਸਭ ਆਪਣਾ ਆਪਣਾ ਸਮਾਂ ਲਾ ਕੇ, ਵਿਚਾਰਾਂ ਦੇ ਦੇ ਕੇ ਸਭ ਆਪਣੇ ਆਪਣੇ ਚਲੇ ਗਏ। ਤੇ ਜਿਹੜੇ ਨਾਲ ਬੀਤੀ ਹੈ, ਜਿਸ ਤਨ ਲਾਗੇ ਸੋਈ ਜਾਣੈ, ਕੌਣ ਜਾਣੈ ਪੀੜ ਪਰਾਈ। ਉਹਦੀ ਮਾਂ ਨੂੰ ਪਤਾ, ਉਹਦੇ ਬਾਪ ਨੂੰ ਪਤਾ, ਉਹਦੇ ਰਿਸ਼ਤੇਦਾਰ ਭਾਈ ਸਾਕ ਸੰਬੰਧੀਆਂ ਨੂੰ ਪਤਾ, ਜਾਂ ਇਲਾਕਾ ਨਿਵਾਸੀ ਜਿਹੜੇ ਉਹਦੇ ਨਾਲ ਖੜੇ ਉਹਨਾਂ ਨੂੰ ਪਤਾ। ਤੇ ਬਹੁਤ ਅਫਸੋਸ ਦੀ ਗੱਲ ਹੈ ਜਿਹੜੀ ਕਿ ਸਾਨੂੰ ਇੱਥੇ ਪੰਜਾਬ ਦੇ ਵਾਸੀਆਂ ਨੂੰ ਅੱਜ ਸੜਕਾਂ 'ਤੇ ਰੁਲਣਾ ਪੈ ਰਿਹਾ ਇੱਥੇ ਤੇ ਸਾਡੀ ਕੋਈ ਇੱਥੇ ਸੁਣਵਾਈ ਨਹੀਂ ਇਲਾਕੇ ਦੀ ਹੈਗੀ। ਤਾਂ ਹੁਣ ਤੁਸੀਂ ਮੀਡੀਆ ਵਾਲੇ ਖਬਰਾਂ ਪਹੁੰਚਾਓ, ਦੇਸਾਂ ਪ੍ਰਦੇਸਾਂ ਤੱਕ ਖਬਰਾਂ ਜਾਣ, ਇਹਨਾਂ ਦੀ ਬਦਨਾਮੀ ਹੋਵੇ ਜਿੰਨੀ ਉਨੀ ਥੋੜੀ ਹੈ ਹੁਣ ਤਾਂ, ਠੀਕ ਹੈ ਨਾ।
ਤੁਸੀਂ ਦੇਖ ਸਕਦੇ ਸੀਗੇ, ਅਸੀਂ ਇਹਨਾਂ ਨਾਲ ਬੈਠ ਕੇ ਬਾਤਚੀਤ ਕੀਤੀ ਹੈ। ਇਹਨਾਂ ਨੇ ਸਰਕਾਰਾਂ ਨੂੰ ਵੀ ਕਿਹਾ, ਸਭ ਨੂੰ ਕਿਹਾ, ਮਤਲਬ ਕਿ ਜੋ ਮੇਨ ਹੈ ਕਿ ਜਿਹੜੇ ਅੱਜ ਕੱਲ੍ਹ ਪੰਜਾਬੀ ਨੌਜਵਾਨ ਨਸ਼ਿਆਂ ਦੇ ਵਿੱਚ ਡੁੱਬ ਕੇ ਜਾਂ ਆਪਣੇ ਉਹ ਕਹਿ ਦਿੰਦੇ ਆ ਕਿ ਯਾਰ ਮੈਂ ਆਹ ਕੰਮ ਨਹੀਂ ਕਰਨਾ, ਮੇਰੀ ਬੇਇੱਜ਼ਤੀ ਹੋਏਗੀ, ਉਹ ਚੀਜ਼ਾਂ ਨੂੰ ਲੈ ਕੇ ਇਹ ਇੱਕ ਪ੍ਰਵਾਸੀਆਂ ਨੂੰ ਬੁਲਾਉਣ ਦਾ ਨਿਯੋਤਾ ਹੈ ਕਿ ਇਹ ਅਗਰ ਪੰਜਾਬੀ ਕੰਮ ਨਹੀਂ ਕਰਨਗੇ ਤੇ ਪ੍ਰਵਾਸੀ ਆਉਣਗੇ, ਅਗਰ ਪ੍ਰਵਾਸੀ ਆਉਣਗੇ ਤੇ ਜੋ ਅੱਜ ਇੱਕ ਆਹ ਮਾਂ ਦੇ ਪੁੱਤ ਨਾਲ ਹੋਇਆ ਉਹ ਕਿਸੇ ਹੋਰ ਨਾਲ ਵੀ ਹੋ ਸਕਦਾ ਹੈ। ਤੁਸੀਂ ਦੇਖ ਰਹੇ ਸੀਗੇ ਜੀ India5 news ਤੋਂ ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ।